ਜਰ ਜੋਰੂ ਤੇ ਜ਼ਮੀਨ, ਇਹਨਾਂ ਖਾਤਰ ਸੰਸਾਰ ਲੜ ਮਰਦਾ। ਪਰ ਸਾਹਿਬ ਕਮਾਲ ਕਿਤਾਬ ਲਿਖਣ ਵਾਲਾ ਲਾਲਾ ਦੌਲਤ ਰਾਏ ਕਹਿੰਦਾ, ਭਰਥਰੀਆ ਜਿਉਂਦਾ ਹੁੰਦਾ ਨਾ ਤੂੰ ਕਿਤੇ, ਤੇ ਮੈਂ ਤੈਨੂੰ ਬਾਹੋਂ ਫੜ ਕੇ ਪੁੱਛਦਾ ਵੀ ਆ ਦੱਸੀਂ ਜਰਾ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਾਸ ਨੇ ਕਿਹੜੀ ਜਰ, ਕਿਹੜੀ ਜੋਰੂ ਤੇ ਕਿਹੜੀ ਜ਼ਮੀਨ ਖਾਤਰ ਜੰਗ ਕੀਤਾ। ਉਹ 14 ਜੰਗਾਂ ਲੜੀਆਂ, ਕਿਸੇ ਇੱਕ ਦਾ ਤੇ ਜ਼ਿਕਰ ਦੱਸ ਮੈਨੂੰ, ਕਿਹਦੀ ਖਾਤਰ? ਸਾਡੀ ਖਾਤਰ। ਜਿਹੜੇ ਦੱਬੇ ਕੁਚਲੇ ਲੋਕ ਆ, ਇਹਨਾਂ ਨੂੰ ਮੈਂ ਉੱਪਰ ਚੱਕਾਂ। ਤੇ ਗੁਰਮੁਖੋ, ਅੰਮ੍ਰਿਤ ਦੀ ਦਾਤ ਦੇ ਕੇ ਜਾਤ ਪਾਤ ਊਚ ਨੀਚ ਮੇਰ ਤੇਰ ਦਵੈਸ਼ ਖਤਮ ਕਰ ਦਿੱਤੀ। ਪਰ ਦੁਹਾਈ ਰੱਬ ਦੀ, ਬਾਪੂ ਨੇ ਇੱਕ ਕੀਤਾ। ਅੱਜ ਵੱਡੇ ਵੱਡੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਣ ਵਾਲੇ ਦਫਾੜ ਫੇਰ ਕਰੀ ਜਾਂਦੇ ਆ, ਦੋ ਦੋ ਬਾਟੇ ਚੱਕੀ ਫਿਰਦੇ ਆ। ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੱਡੇ ਹੋ ਗਏ ਜੀ, ਉਹ ਇੱਕ ਕਰ ਰਿਹਾ, ਅਸੀਂ ਫਿਰ ਦਫਾੜੇ ਪਾਈ ਜਾਂਦੇ ਆ। ਤੇ ਨਾਮ ਕੀ? ਬ੍ਰਹਮ ਗਿਆਨੀ ਫਲਾਨਾ ਸਿਉਂ ਜੀ। ਆਹ ਹਾਲ ਆ ਸਾਡਾ। ਜਿਨ ਕੀ ਜਾਤ ਵਰਣ ਕੁਲ ਮਾਹੀ ਸਰਦਾਰੀ ਨਹੀਂ ਭਈ ਕਤਾਹੀ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹੂੰ। ਕਿੱਡਾ ਵੱਡਾ ਮਾਣ ਦਿੱਤਾ ਉਹਨੇ, ਪਰ ਅਸੀਂ ਫੇਰ ਨਹੀਂ ਸਮਝਦੇ। ਸਤਿਗੁਰਾਂ ਦੇ ਗੁਣ ਅੱਜ ਆਪਾਂ ਇਸ ਕਰਕੇ ਗਾ ਰਹੇ ਹਾਂ ਕਿਉਂਕਿ ਉਹਨੇ ਸਾਡੀ ਖਾਤਰ ਗੁਰਮੁਖੋ ਹੱਦੋਂ ਵੱਧ ਸਾਰਾ ਜ਼ੋਰ ਲਾ ਕੇ ਸਾਨੂੰ ਇੰਨੇ ਉੱਚੇ ਲਿਆ ਖੜਾਇਆ। ਤੇ ਨਹੀਂ ਗੁਰਮੁਖੋ, ਇੱਥੇ ਟਕੇ ਟਕੇ ਨੂੰ ਹੁਸਨ ਵਿਕ ਜਾਂਦਾ ਸੀ। ਤਕੜਾ ਨੌਜਵਾਨ ਆ, ਦੇ ਦੋ ਵੀ ਇੱਕ ਮੁਰਗਾ। ਆਹ ਕੀਮਤ ਸੀ ਸਾਡੇ ਇਸ ਦੇਸ਼ ਦੇ ਅੰਦਰ ਸਾਡੀ। ਨੌਜਵਾਨ ਬੀਬੀ ਦਾ ਹੁਸਨ ਸੁੰਦਰ ਆ, ਸਰੀਰ ਸੁੰਦਰ ਆ, ਇਉਂ ਕਰੋ ਦੇ ਦੋ ਵੀ ਇੱਕ ਟਕਾ, ਬਸ ਲੈ ਚੱਲੋ ਵੀ ਗੁਲਾਮ ਹੈ ਸਾਡੇ। ਪਰ ਉਹਨੇ ਸਾਡੇ ਅੰਦਰ ਇੰਨਾ ਸਪੈਟ ਭਰਿਆ, ਸਾਨੂੰ ਉਹਨੇ ਦੱਸਿਆ ਵੀ ਗੁਰਮੁਖਾ ਤੁਸੀਂ ਗੁਲਾਮ ਨਹੀਂ ਹੋ, ਤੁਹਾਨੂੰ ਮੈਂ ਆਪਣਾ ਪੁੱਤਰ ਧੀ ਬਣਾਉਣਾ, ਤੁਸੀਂ ਮੇਰੇ ਪੁੱਤਰ ਧੀ ਹੋ, ਕਰੋ ਸ਼ਸਤਰ ਧਾਰਨ, ਆਪਣੀ ਰੱਖਿਆ ਆਪ ਕਰੋ। ਪਰ ਨਾ ਜੀ, ਇੱਧਰ ਨੂੰ ਤੇ ਅਸੀਂ ਧਿਆਨ ਮਾਰਨਾ ਹੀ ਨਹੀਂ ਹੈ। ਅਸੀਂ ਫੈਸ਼ਨ ਪ੍ਰਸਤੀ 'ਚ ਪੈ ਕੇ ਤਨ ਦੀ ਨਮਾਇਸ਼ ਕਰਨ 'ਚ ਤਾਂ ਲੱਗੇ ਹੋਏ ਆ, ਪਰ ਜਿਹੜਾ ਬਾਣਾ ਉਹਨੇ ਦਿੱਤਾ ਪੰਜ ਕਕਾਰੀ, ਉਹ ਸਰੀਰ ਤੇ ਧਾਰਨ ਕਰਨ ਨੂੰ ਤਿਆਰ ਨਹੀਂ, ਉਹ ਪਸੰਦ ਨਹੀਂ ਹੈ ਸਾਨੂੰ। ਤੇ ਫਿਰ ਇਹ 'ਚ ਦੋਸ਼ੀ ਕੌਣ ਆ ਜੀ? ਆਪਾਂ ਦੋਸ਼ੀ ਆ।